ਕਹਉ ਟੱਲ ਗੁਰਸੇਵੀਐ ਅਹਨੇ ਸਹਜ ਸੁਭਾਈ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵੈ ਸਿਫਤ ਖਸਮ ਦੀ ਨੂਰੇ ਅਰਸਾਂ ਹੋ ਕੋਰ ਸਾਹੋ ਝੱਟੀ ਐ ਤੋਦ ਡਿਠੀ ਸੱਚੀ ਪਾਤਿਸਾ ਮਾਲ ਜਨਮ ਜਨਮ ਦੀ ਕੱਟੀ ਐ ਸੱਜਣ ਸੱਚਾ ਪਾਤਿਸਾ ਸਿਰ ਸਾਹ ਦਾ ਸਾਹੂ ਜਿਸ ਪਾਸ ਬਹਿ ਠਿਆ ਸੋਹੀ ਐ ਸਬਨਾ ਦਾ ਵੇਸਾਹੂ ਸੱਜਣ ਸਚਾ ਪਾਤੇ ਸਾਹੂ ਸਿਰ ਸਾਹ ਦਾ ਸਾਹੂ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾ ਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਜਾ ਤਸਰੀ ਮਹੱਲਾ ਪੰਜਵਾ ਜਾ ਕਉ ਭਏ ਗੋਵਿੰਦ ਸਹਾਈ ਸੂਖ ਸਹਿਜ ਆਨੰਦ ਸਗਲ ਸਿਓ ਵਾਕਉ ਬਿਆਦ ਨ ਕਾਈ ਜਾ ਕਉ ਭਏ ਗੋਵਿੰਦ ਸਹਾਈ ਸੂਖ ਵਾਕੋ ਬਿਆਦਨਾ ਕਾਈ ਰਹਾਉ ਦੀ ਸਹ ਸਬ ਸੰਗ ਰਹਿ ਹੈ ਅਲੇਪਾ ਨਹ ਵਿਆਪੈ ਓਨ ਮਾਈ ਇਕ ਰੰਗ ਤਤ ਕੇ ਬੀਤੇ ਸਤ ਗੁਰ ਤੇ ਬੁੱਧ ਪਾਈ ਦਇਆ ਮયા ਕਿਰਪਾ ਠਾਕੁਰ ਕੀ ਸੇ ਸੰਤ ਸੋਭਾਈ ਤੈਨ ਕਾ ਸੰਗ ਨਾਨਕ ਨਿਸਤਰੀਐ ਜੇ ਨਾਸ ਰਸ ਹਰ ਗੁਨ ਗਾਈ दया माया कृपा ठाकुर की सेई संत सुभाई तिनका संग नानक निसतरी है ਜੇਨਾ ਰਾਸ ਰਾਸ ਹਰ ਗੁਨ ਗਾਈ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਜੈਤ ਸਰੀ ਮਹੱਲਾ ਪੰਜਵਾ ਜਾ ਕਉ ਭਏ ਗੋਵਿੰਦ ਸਹਾਈ ਸੂਖ ਸਹਿਜ ਆਨੰਦ ਸਗਲ ਸਿਓ ਵਾਕਉ ਬਿਆਦ ਨ ਕਾਈ ਰਹਾਉ